ਆਬਕਾਰੀ ਵਿਭਾਗ ਪੰਜਾਬ ਅਤੇ ਆਬਕਾਰੀ ਪੁਲਿਸ ਨੇ ਦੇਰ ਸ਼ਾਮ ਪੰਜਾਬ ਸਰਕਾਰ ਦੇ ਓਪਰੇਸ਼ਨ ਰੈਡ ਰੋਜ਼ ਤਹਿਤ ਇੱਕ ਵੱਡੀ ਤੇ ਅਹਿਮ ਕਾਰਵਾਈ ਕਰਦਿਆਂ ਰਾਜਪੁਰਾ ਬਾਈਪਾਸ ਵਿਖੇ ਸਕਾਲਰ ਪਬਲਿਕ ਸਕੂਲ ਦੇ ਸਾਹਮਣੇ ਇੱਕ ਗੋਦਾਮ ਵਿਖੇ ਛਾਪੇਮਾਰੀ ਕਰਕੇ ਨਜਾਇਜ਼ ਦੇਸੀ ਸ਼ਰਾਬ ਦੇ ਬਾਟਲਿੰਗ ਪਲਾਂਟ ਨੂੰ ਬੇਪਰਦ ਕੀਤਾ ਹੈ। ਆਬਕਾਰੀ ਪੁਲਿਸ ਨੇ ਦੋ ਜਣਿਆਂ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਹੈ।
ਜੀ, ਅੱਜ ਅਸੀਂ ਇੱਕ ਸਾਡੇ excise department plus excise police ਨੇ ਰਲ ਕੇ ਇੱਕ ਇਹ ਫੈਕਟਰੀ, ਨਜਾਇਜ਼ ਫੈਕਟਰੀ ਫੜੀ ਗਈ ਹੈ। ਇਹ ਫੈਕਟਰੀ ਜਿਹੜੀ ਹੈਗੀ ਹੈ, ਇੱਕ ਟੈਂਕਰ, ਬੇਸਿਕਲੀ ਅਸੀਂ ਟੈਂਕਰ ਨੂੰ ਫੋਲੋ ਕਰ ਰਹੇ ਸੀਗੇ ਕਿ ਇਹ ਟੈਂਕਰ ਨੂੰ ਸਾਨੂੰ ਸ਼ੱਕੀ ਜਾਪਦਾ ਸੀਗਾ। ਇਹ ਟੈਂਕਰ ਇੱਥੇ ਵੜਿਆ ਔਰ ਅਨਲੋਡ ਕਰਦੇ ਹੋਏ ਅਸੀਂ ਇਹਨੇ ਜਿਹੜਾ ਟੈਂਕਰ ਫੜਿਆ, ਇਹ ਸਾਰੀ ਫੈਕਟਰੀ ਸਾਡੇ ਸਾਹਮਣੇ ਆਈ, ਜਿਹਦੇ ਵਿੱਚ ਇੱਕ ਬੋਤਲ ਭਰਨ ਵਾਲਾ ਯੂਨਿਟ ਵੀ ਫੜਿਆ ਗਿਆ। ਖਾਲੀ ਪੇਟੀਆਂ ਭਰੀਆਂ ਹੋਈਆਂ ਸਾਨੂੰ ਤਕਰੀਬਨ 40 ਤੋਂ 50 ਪੇਟੀਆਂ ਵੀ ਸਾਨੂੰ ਮਿਲੀਆਂ ਨੇ, ਲੇਬਲਸ ਮਿਲੇ ਨੇ, ਦੋ ਤਰ੍ਹਾਂ ਦੇ ਬ੍ਰਾਂਡਸ ਮਿਲੇ ਨੇ। ਇੱਕ ਤਾਂ ਪੰਜਾਬ ਲੱਸੀ ਦਾ ਸੰਤਰਾ ਹੈਗਾ, ਇੱਕ ਹੋਰ ਬ੍ਰਾਂਡ ਹੈ। ਮਤਲਬ ਹਰ ਤਰ੍ਹਾਂ ਦਾ ਸਾਨੂੰ ਇੱਥੇ ਜੋ ਕਿ ਇੱਕ ਇਲੀਗਲ ਫੈਕਟਰੀ ਸੀਗੀ, ਉਹਦੇ ਸਾਰੇ ਸਾਰੇ ਸਾਨੂੰ ਮਿਲੇ।